ਅੱਜ ਦਿਹਾਤੀ ਮਜ਼ਦੂਰ ਸਭਾ ਵੱਲੋਂ ਤੁੜ ਪਿੰਡ ਤੋਂ ਜੋ ਜਥਾ ਮਾਰਚ ਕੀਤਾ ਜਾ ਰਿਹਾ, ਇਹ ਉਹਦੇ ਨਾਲ ਦਿਹਾਤੀ ਮਜ਼ਦੂਰ ਸਭਾ ਦੇ ਤਹਿਸੀਲ ਪ੍ਰਧਾਨ ਸੁਖਵਿੰਦਰ ਸਿੰਘ ਰਾਜੂ, ਜਸਵੀਰ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਵੈਰੋਵਾਲ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਕਿਹੜੇ ਮਸਲਿਆਂ ਤੇ ਜਿਹੜਾ ਪਿੰਡ ਪਿੰਡ ਦਿਹਾਤੀ ਮਜ਼ਦੂਰ ਸਭਾ ਵੱਲੋਂ ਮਾਰਚ ਕੀਤਾ ਜਾ ਰਿਹਾ। ਹਾਂਜੀ ਜਸਵੀਰ ਸਿੰਘ ਜੀ, ਅੱਜ ਕਿਹੜੇ ਮਸਲੇ ਤੇ?
ਅੱਜ ਮੈਂ ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਪ੍ਰਧਾਨ। ਅੱਜ ਮਸਲੇ ਆ ਸਾਡੇ ਜਿਹੜੇ ਡਾਕਟਰ ਅੰਬੇਦਕਰ ਨੇ ਸੰਵਿਧਾਨ ਲਿਖਿਆ ਸੀ, ਜਿੱਥੇ ਗ੍ਰਹਿ ਮੰਤਰੀ ਮੋਦੀ ਸ਼ਾਹ ਨੇ ਪੁੱਠਾ ਬਿਆਨ ਕੀਤਾ। ਅਸੀਂ ਇਹਦੇ ਕਰਕੇ ਅੱਜ ਜਿਹੜਾ ਇਹ ਮਾਰਚ ਕੀਤਾ, ਇਹ ਮਾਰਚ ਸਾਰੇ ਪੰਜਾਬ ਦੇ ਵਿੱਚ ਆ, ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ। ਇਸ ਕਰਕੇ ਜਿਹੜਾ ਮਾਰਚ ਕੀਤਾ ਜਾਣਾ ਵਾ ਉਹਦੇ ਖਿਲਾਫ ਜਿਹੜਾ ਗ੍ਰਹਿ ਮੰਤਰੀ ਆ
ਅਮਿਤ ਸ਼ਾਹ ਦੇ ਖਿਲਾਫ ਜਿਹੜਾ ਵਾ ਦਿਹਾਤੀ ਮਜ਼ਦੂਰ ਸਭਾ ਵੱਲੋਂ ਜੋ ਸੂਬਾ ਕਮੇਟੀ ਦਾ ਸੱਦਾ ਹੈ, ਉਹਦੇ ਸਬੰਧ ਵਿੱਚ ਤੁਸੀਂ ਅੱਜ ਮਾਰਚ ਕਰ ਰਹੇ ਹੋ?
ਹਾਂਜੀ, ਮਾਰਚ ਕਰ ਰਹੇ ਹਾਂ।
ਜਾਂ ਪਿਛਲੇ ਦਿਨੀ ਕੋਈ ਖਬਰਾਂ ਵੇਖਣ ਨੂੰ ਮਿਲੀਆਂ ਵੀ 29 ਤਰੀਕ ਨੂੰ ਜਿਹੜਾ ਡੀਐਸਪੀ ਦੇ ਧਰਨਾ ਲੱਗ ਰਿਹਾ, ਦਿਹਾਤੀ ਮਜ਼ਦੂਰ ਸਭਾ ਵੱਲੋਂ ਵੀ ਉਹਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ?
ਹਾਂਜੀ। ਹਾਂਜੀ, ਅਸੀਂ ਦਿਹਾਤੀ ਮਜ਼ਦੂਰ ਸਭਾ ਨੂੰ ਯੋਗਦਾਨ ਮੋਢੇ ਨਾਲ ਮੋਢਾ, ਦਿਹਾਤੀ ਮਜ਼ਦੂਰ ਸਭਾ ਵੱਲੋਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਜੋ ਕਿ ਪੁਲਿਸ ਦੀਆਂ ਵਧੀਕੀਆਂ ਜਿਹੜੀਆਂ ਪੁਲਿਸ ਲੋਕਾਂ ਨੂੰ ਦਬਾਇਆ ਜਾ ਰਿਹਾ ਵਾ, ਝੂਠੇ ਪਰਚੇ ਲੋਕਾਂ ਦੇ ਕੀਤੇ ਜਾ ਰਿਹਾ। ਇਸ ਸੰਬੰਧ ਦੇ ਵਿੱਚ ਅਸੀਂ ਡੀਐਸਪੀ ਗੋਇੰਦਵਾਲ ਸਾਹਿਬ ਦੇ 29 ਤਰੀਕ ਨੂੰ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ, ਦਿਹਾਤੀ ਮਜ਼ਦੂਰ ਸਭਾ ਨੂੰ ਧਰਨਾ ਲਾਵਾਂਗੇ।
ਅੱਜ ਕਿਹੜੇ ਕਿਹੜੇ ਪਿੰਡਾਂ 'ਚ ਜਾ ਰਿਹਾ?
ਅੱਜ ਅਸੀਂ ਪਿੰਡ 10-15 ਪਿੰਡ ਆ ਜੋ ਫਤਿਹਾਬਾਦ ਆ, ਸ਼ਾਨ ਛਾਪੜੀ ਆ, ਜਾਮਾਰਾ, ਲੋਹਾਰ ਆ, ਸਾਰੇ ਪਿੰਡਾਂ ਵਿੱਚ ਜਾਵਾਂਗੇ ਤੇ ਇਹ ਜਿਹੜਾ ਮੋਦੀ ਸਾਹਿਬ ਦਾ, ਇਹਦਾ ਆਪਣੇ ਦਾ ਗ੍ਰਹਿ ਮੰਤਰੀ ਦਾ ਪੁਤਲਾ ਸਾੜਾਂਗੇ।
ਕਿਹੜੇ ਪਿੰਡ ਤੋਂ ਸ਼ੁਰੂ ਕੀਤਾ?
ਅਸੀਂ ਪਿੰਡ ਤੁੜ ਤੋਂ ਕੀਤਾ ਸ਼ੁਰੂ ਜੀ।
ਠੀਕ ਹੈ ਜੀ, ਧੰਨਵਾਦ।